ਪੌਦਾ ਲਾਉਣਾ ਵੀ ਮੈਂ ਪੀਐਚਡੀ ਕਰਨ ਵਾਲੀ ਕਰਦਾ।
ਲਿਆਓ ਜੀ, ਚਲੋ।
ਮਿੱਟੀ ਪਾਓ।
ਮਿੱਟੀ ਸਾਈਡ ਤੇ ਕਰ, ਉਧਰ ਵਾਲੀ
ਸਾਈਡਾਂ ਵਾਲੀ ਪਾ ਦਿਓ।
ਕੋਈ ਠੀਕ ਹੈ, ਚੀਜ਼ 'ਚ ਖੁਸ਼ ਹੈ ਕੋਈ, ਕਿਸੇ 'ਚ ਖੁਸ਼ ਹੈ।
ਮੇਰੇ ਵਾਲੇ ਚ ਖਿੱਚ ਲਿਓ ਇਹਨੂੰ ਨਾ ਆਪਣਾ।
जरूर फलदार जरूर लगाओ। पंछी जब आते हैं ना आप।
ਖਤਮ ਹੋਣਾ ਜਿੰਨਾ ਕੁ ਥੱਲੇ ਪਲਾਸਟਿਕ।
ਪਲਾਸਟਿਕ ਦਾ ਵਾਧੂ ਪਿਆ।
ਚਲੋ, ਇੰਨਾ ਇਹਦੇ ਵਿੱਚ
ਆਓ ਰਜਿੰਦਰ ਭਾਜੀ,
ਸੰਤ ਸਿੰਘ ਤੁਹਾਨੂੰ ਸਾਰਿਆਂ ਨੂੰ ਮੁਖਾਤਬ ਹਾਂ ਪੂਰੀ ਦਿਸ਼ਾਦੀਪ ਦੀ ਦਿਸ਼ਾਦੀਪ ਦੀ ਟੀਮ ਦੇ ਨਾਲ। ਅੱਜ ਅਸੀਂ ਮਿੱਠਾਪੁਰ 'ਚ ਹਾਂ। ਅ, ਜਲੰਧਰ ਪ੍ਰਸ਼ਾਸਨ ਨੇ ਇੱਕ ਬਹੁਤ ਵਧੀਆ ਜਿਹੜੀ ਸਕੀਮ ਸ਼ੁਰੂ ਕੀਤੀ ਹੈਗੀ, ਇੱਕ ਮੁਹਿੰਮ ਸ਼ੁਰੂ ਕੀਤੀ ਰਾਦਰ, ਕਿ ਖਾਲੀ ਪਲਾਟਾਂ ਦੇ ਵਿੱਚ ਕੂੜਾ ਨਾ ਸੁੱਟਿਆ ਜਾਵੇ ਤੇ ਜਿਨ੍ਹਾਂ ਨੇ ਸੁੱਟਿਆ ਉਹਨਾਂ ਨੂੰ ਪੈਨਲਾਈਜ਼ ਕੀਤਾ ਜਾਵੇ। ਅ, ਇਸ ਇਲਾਕੇ ਦੇ ਲੋਕਾਂ ਨੇ ਉੱਦਮ ਕੀਤਾ ਹੈ, ਪਲਾਟ ਦੀ ਸਫਾਈ ਕਰਵਾਈ ਹੈਗੀ ਹੈ। ਇਸ ਤੋਂ ਬਾਅਦ ਇਹਨੂੰ ਇੱਕ ਅ, ਵਧੀਆ ਪਾਰਕ ਦੀ ਸ਼ਕਲ ਦੇਣ ਦੀ ਯੋਜਨਾ ਜੋ ਹੈ ਅ, ਉਹ ਵੀ ਬਣ ਰਹੀ ਹੈ। ਇਹ ਨੇਪਰੇ ਚੜ੍ਹੇ, ਉਹ 'ਚ ਸਾਡਾ ਸਾਰਿਆਂ ਦਾ ਸਹਿਯੋਗ ਜਿਹੜਾ ਉਹ ਇਹਨਾਂ ਨੂੰ ਅਸੀਂ ਦਿਆਂਗੇ। ਇਹ ਖਾਸ ਕਰਕੇ ਲਖਨਪਾਲ ਜੀ ਅ, ਸਾਰਾ ਏਰੀਆ ਇਹ ਦੇਖਦੇ ਨੇ ਤੇ ਮੈਂ ਚਾਹੁੰਦਾ ਕਿ ਸਾਡੀ ਵੀ ਜਿੱਥੇ ਵੀ ਮਦਦ ਦੀ ਲੋੜ ਹੋਵੇ, ਅਸੀਂ ਉੱਥੇ ਹਾਜ਼ਰ ਹਾਂ। ਅੱਜ ਸਾਡੀ ਦੋ ਜਗ੍ਹਾ ਤੇ ਪਲਾਂਟੇਸ਼ਨ, ਅਸੀਂ ਇੱਕ ਅਬੰਡੈਂਟ ਪਾਰਕ ਜਿਹੜਾ ਹੈਗਾ ਉਹ ਅ, ਗੋਦ ਲਿਆ ਹੈਗਾ ਗੁਰੂ ਨਾਨਕਪੁਰੇ ਦੇ ਵਿੱਚ, ਅ, ਉਹਦੇ ਵਿੱਚ ਵੀ ਪਲਾਂਟੇਸ਼ਨ ਸਾਡੀ ਗਿਆਰਾਂ ਵਜੇ ਹੋਏਗੀ। ਇੱਧਰੋਂ ਵੀ ਅਸੀਂ ਪਲਾਂਟੇਸ਼ਨ ਜਿਹੜੀ ਕਰਕੇ ਤਕਰੀਬਨ ਪੰਜਾਹ ਦੇ ਕਰੀਬ ਨਿੰਮ ਦੇ ਬੂਟੇ ਜਿਹੜੇ ਨੇ ਅਸੀਂ ਉੱਥੇ ਲਾ ਰਹੇ ਹੈਗੇ ਆ। ਤੋ ਅਸੀਂ ਬੂਟੇ ਲਾਉਣ ਦੇ ਨਾਲੋਂ ਜ਼ਿਆਦਾ ਜਿਹੜੀ ਸਾਡੀ ਅ, ਕੋਸ਼ਿਸ਼ ਹੈ ਉਹ ਇਹ ਹੈ ਕਿ ਜਿਹੜੇ ਬੂਟੇ ਲੱਗੇ ਨੇ ਉਹਨਾਂ ਦੀ ਸੰਭਾਲ ਜਿਹੜੀ ਹੈ ਉਹ ਕੀਤੀ ਜੇ। ਬੂਟੇ ਲਾਉਣੇ ਬੜੇ ਸੌਖੇ ਨੇ, ਅ, ਹਾਲਾਂਕਿ ਇਹਨਾਂ 'ਤੇ ਖਰਚ ਵੀ ਬਹੁਤ ਆਉਂਦਾ ਹੈ, ਲੇਕਿਨ ਬੂਟਿਆਂ ਦੀ ਸੰਭਾਲ ਜਿਹੜੀ ਹੈਗੀ ਹੈ ਉਹ ਬਹੁਤ ਜ਼ਰੂਰੀ ਹੈ। ਔਰ ਮੈਨੂੰ ਇਹ ਖੁਸ਼ੀ ਦੱਸਦਿਆਂ ਹੋ ਰਹੀ ਹੈ ਕਿ ਸਾਡਾ ਜਿਹੜਾ ਸਰਵਾਈਵਲ ਰੇਟ ਹੈ, ਜਿੰਨੇ ਅਸੀਂ ਪੌਦੇ ਲਗਾਉਂਦੇ ਹਾਂ ਉਹਨਾਂ ਦਾ ਸਰਵਾਈਵਲ ਰੇਟ ਜਿਹੜਾ ਹੈਗਾ ਅੱਸੀ ਤੋਂ ਨੱਬੇ ਪਰਸੈਂਟ ਹੈ, ਜਿਹੜੀ ਕਿ ਬੜੀ ਵੱਡੀ ਪ੍ਰਾਪਤੀ ਹੈ। ਔਰ ਇਹਦਾ ਸਾਰਾ ਸਿਹਰਾ ਜਿਹੜਾ ਹੈਗਾ ਰਮੇਸ਼ ਲਖਨਪਾਲ ਜੀ, ਸੁਰਿੰਦਰ ਅ, ਭਾਰਤੀ ਜੀ ਨੂੰ, ਸਾਡੇ ਐਮਪੀ ਸਿੰਘ ਜੀ ਨੇ ਜਿਹੜੇ ਮੁੱਖ ਸਰਪ੍ਰਸਤ ਨੇ, ਸੀਨੀਅਰ ਡਿਵੀਜ਼ਨਲ ਮੈਨੇਜਰ ਰਿਟਾਇਰ ਨੇ, ਤਰਸੇਮ ਜਲੰਧਰੀ ਜੀ ਨੇ, ਬਾਕੀ ਸਾਡੀ ਜਿਹੜੀ ਨਵੀਂ ਸਾਡੀ ਸਾਡੀ ਸਾਰੀ ਟੀਮ ਹੈ। ਅ, ਮੈਨੂੰ ਉਹਨਾਂ ਦੇ ਨਾਵਾਂ ਦੀ ਪੂਰੀ ਵਾਕਫੀਅਤ ਨਹੀਂ ਹੈਗੀ, ਮੈਂ ਫਸਟ ਟਾਈਮ ਮਿਲਿਆ ਪਰ ਬੜਾ ਅੱਛਾ ਲੱਗਿਆ ਮਿਲ ਕੇ ਤੇ ਇਹਨਾਂ ਦੇ ਨਾਲ ਅ, ਮੈਨੂੰ ਆਸ ਹੈ ਕਿ ਅਸੀਂ ਹੋਰ ਵੀ ਵਧੀਆ ਜਿਹੜੀਆਂ ਚੰਗੀਆਂ ਤੇ ਨਿੱਗਰ ਪਲਾਂਘਾਂ ਜਿਹੜੀਆਂ ਪੁੱਟਾਂਗੇ। ਧੰਨਵਾਦ ਬਹੁਤ ਬਹੁਤ।